ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Nirmal vlogs channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਤੁਹਾਡੇ ਨਾਲ ਇਨਸਟੈਂਟ masala dosa ਬਣਾਉਣ ਦੀ ਰੈਸਪੀ ਸ਼ੇਅਰ ਕਰ ਰਹੀ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਜ਼ਰੂਰ ਪਸੰਦ ਆਵੇਗੀ। ਜੇਕਰ ਤੁਸੀਂ ਵੀ ਇਸ ਤਰ੍ਹਾਂ ਦਾ ਇਨਸਟੈਂਟ crispy dosa ਬਣਾ ਕੇ ਤਿਆਰ ਕਰਨਾ ਚਾਹੁੰਦੇ ਹੋ ਤਾਂ ਮੇਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਤੇ ਆਓ ਫਿਰ dosa ਬਣਾਉਣਾ ਸ਼ੁਰੂ ਕਰਦੇ ਹਾਂ। ਇਨਸਟੈਂਟ masala dosa ਬਣਾਉਣ ਲਈ ਅਸੀਂ 1 ਕੱਪ ਸੂਜੀ ਲੈ ਲਾਂਗੇ। 2 ਚਮਚ ਅਸੀਂ ਇਹਦੇ ਵਿੱਚ ਵੇਸਣ ਪਾ ਲਾਂਗੇ। 2 ਛੋਟੇ ਚਮਚ ਅਸੀਂ ਇਹਦੇ ਵਿੱਚ ਕਣਕ ਦਾ ਆਟਾ ਪਾ ਲਾਂਗੇ। 1 ਮਿੰਟ ਲਈ ਅਸੀਂ ਇਹਨੂੰ ਗ੍ਰਾਈਂਡ ਕਰ ਲਾਂਗੇ। ਥੋੜਾ ਜਿਹਾ ਹੀ ਬਸ ਸੂਜੀ ਨੂੰ ਬਰੀਕ ਪੀਸਣਾ ਹੈ, ਹਲਕਾ ਦਰਦਰਾਪਨ ਸੂਜੀ ਵਿੱਚ ਰਹਿਣ ਦੇਣਾ ਹੈ। ਤੇ ਹੁਣ ਅਸੀਂ ਇਹਨੂੰ ਇੱਕ ਬਾਉਲ 'ਚ ਕੱਢ ਲਾਂਗੇ। 4 ਚਮਚ ਹੁਣ ਅਸੀਂ ਇਹਦੇ ਵਿੱਚ ਦਹੀਂ ਪਾ ਦਾਂਗੇ। ਚਮਚ ਦਾ ਚੌਥਾ ਹਿੱਸਾ ਅਸੀਂ ਇਹਦੇ ਵਿੱਚ ਨਮਕ ਪਾਵਾਂਗੇ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਇਹਨੂੰ। ਚੰਗੀ ਤਰ੍ਹਾਂ ਮਿਕਸ ਕਰਕੇ 10 ਮਿੰਟ ਲਈ ਅਸੀਂ ਸੂਜੀ ਨੂੰ ਢੱਕ ਕੇ ਰੱਖ ਦਾਂਗੇ। ਜਦ ਤੱਕ ਸੂਜੀ ਫੁੱਲਦੀ ਪਈ ਏ ਉਨੀ ਦੇਰ ਤੱਕ ਡੋਸੇ ਦੀ ਫਿਲਿੰਗ ਤਿਆਰ ਕਰਨ ਲਈ ਇੱਕ ਪੈਨ ਗੈਸ ਉੱਪਰ ਗਰਮ ਰੱਖਾਂਗੇ। ਇਹਦੇ ਵਿੱਚ ਇੱਕ ਵੱਡਾ ਚਮਚ ਸਰੋਂ ਦਾ ਤੇਲ ਪਾ ਲਾਂਗੇ। ਤੇਲ ਨੂੰ ਗਰਮ ਹੋਣ ਦੇਵਾਂਗੇ। ਅੱਧਾ ਛੋਟਾ ਚਮਚ ਅਸੀਂ ਇਹਦੇ ਵਿੱਚ ਜੀਰਾ ਪਾਵਾਂਗੇ। ਅੱਧਾ ਚਮਚ ਅਸੀਂ ਇਹ 'ਚ ਰਾਈ ਪਾ ਦਾਂਗੇ। ਥੋੜੀ ਦੇਰ ਲਈ ਅਸੀਂ ਇਹਨੂੰ ਭੁੰਨ ਲਾਂਗੇ। ਕੜੀ ਪੱਤਾ ਪਾ ਦਾਂਗੇ। ਥੋੜਾ ਜਿਹਾ ਅਦਰਕ ਬਰੀਕ ਕੱਟ ਕੇ ਪਾ ਦਾਂਗੇ। 2 ਸੁੱਕੀਆਂ ਲਾਲ ਮਿਰਚਾਂ ਪਾ ਦਾਂਗੇ। ਥੋੜਾ ਜਿਹਾ ਇਹਨਾਂ ਨੂੰ ਫਰਾਈ ਕਰ ਲਾਂਗੇ। ਇੱਕ ਪਿਆਜ਼ ਲੰਬੇ ਪਤਲੇ ਟੁਕੜਿਆਂ 'ਚ ਕੱਟ ਕੇ ਪਾ ਦਾਂਗੇ। ਥੋੜੀ ਦੇਰ ਲਈ ਅਸੀਂ ਪਿਆਜ਼ ਨੂੰ ਪਕਾਵਾਂਗੇ। ਜ਼ਿਆਦਾ ਬਰਾਊਨ ਨਹੀਂ ਇਹਨੂੰ ਕਰਨਾ, ਬਸ ਇਹਦਾ ਹਲਕਾ ਕੱਚਾਪਨ ਦੂਰ ਕਰਨਾ ਹੈ। ਪਿਆਜ਼ ਨੂੰ ਮੈਂ 1 ਤੋਂ 2 ਮਿੰਟ ਲਈ ਭੁੰਨ ਲਿਆ ਹੈ। ਤੇ ਹੁਣ ਅਸੀਂ ਇਹਦੇ ਵਿੱਚ ਅੱਧਾ ਚਮਚ ਨਮਕ ਪਾਵਾਂਗੇ। ਚਮਚ ਦਾ ਚੌਥਾ ਹਿੱਸਾ ਹਲਦੀ ਪਾ ਦਾਂਗੇ। ਚਮਚ ਦਾ ਚੌਥਾ ਹਿੱਸਾ ਕਸ਼ਮੀਰੀ ਲਾਲ ਮਿਰਚ, ਇੱਕ ਹਰੀ ਮਿਰਚ ਬਰੀਕ ਕੱਟ ਕੇ ਪਾ ਦਾਂਗੇ। ਅੱਧਾ ਚਮਚ ਚਾਟ ਮਸਾਲਾ ਪਾਵਾਂਗੇ। ਸਾਰੇ ਮਸਾਲਿਆਂ ਨੂੰ 1 ਮਿੰਟ ਲਈ ਭੁੰਨ ਲਾਂਗੇ। ਹੁਣ ਅਸੀਂ ਇਹਦੇ ਵਿੱਚ 3 ਬੋਇਲ ਕੀਤੇ ਹੋਏ ਆਲੂ ਪਾ ਦਾਂਗੇ। ਆਲੂਆਂ ਨੂੰ ਮੈਂ ਮੈਸ਼ ਕਰਕੇ ਫੇਰ ਪਾਇਆ ਹੈ। ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਸਲੋ ਫਲੇਮ ਤੇ ਅਸੀਂ ਆਲੂਆਂ ਨੂੰ 1 ਮਿੰਟ ਲਈ ਪਕਾ ਲਾਂਗੇ।
ਆਲੂਆਂ ਨੂੰ ਮੈਂ 1 ਮਿੰਟ ਲਈ ਚੰਗੀ ਤਰ੍ਹਾਂ ਪਕਾ ਲਿਆ ਹੈ ਤੇ ਆਲੂਆਂ ਦੀ ਫਿਲਿੰਗ ਸਾਡੀ ਬਣ ਕੇ ਤਿਆਰ ਆ। ਆਲੂਆਂ ਦੀ ਫਿਲਿੰਗ ਹੁਣ ਬਣ ਕੇ ਤਿਆਰ ਆ। ਗੈਸ ਦੀ ਫਲੇਮ ਹੁਣ ਬੰਦ ਕਰ ਦਾਂਗੇ। ਡੋਸੇ ਨੂੰ ਸਰਵ ਕਰਨ ਲਈ ਅਸੀਂ ਹੁਣ ਇੱਕ ਸਪੈਸ਼ਲ ਚਟਨੀ ਤਿਆਰ ਕਰ ਲਾਂਗੇ। ਇੱਕ ਵੱਡਾ ਚਮਚ ਅਸੀਂ ਇਹਦੇ ਵਿੱਚ ਤੇਲ ਪਾ ਲਾਂਗੇ। ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਇੱਕ ਛੋਟਾ ਚਮਚ ਅਸੀਂ ਇਹਦੇ ਵਿੱਚ ਛੋਲਿਆਂ ਦੀ ਦਾਲ ਪਾ ਲਾਂਗੇ। ਇੱਕ ਛੋਟਾ ਚਮਚ ਅਸੀਂ ਇਹਦੇ ਵਿੱਚ ਧੋਤੀ ਹੋਈ ਮਾਂਹ ਦੀ ਦਾਲ ਪਾਵਾਂਗੇ। 1 ਤੋਂ 2 ਮਿੰਟ ਲਈ ਅਸੀਂ ਇਹਨੂੰ ਹਲਕਾ ਜਿਹਾ ਭੁੰਨ ਲਾਂਗੇ। ਇਹਦਾ ਕਲਰ ਨਹੀਂ ਬਦਲਣ ਦੇਣਾ, ਬਸ ਇਹਨੂੰ ਥੋੜਾ ਥੋੜਾ ਭੁੰਨਣਾ ਹੈ।
ਨਾਲ ਹੀ ਅਸੀਂ ਇਹਦੇ ਵਿੱਚ 3 ਤੋਂ 4 ਸੁੱਕੀਆਂ ਲਾਲ ਮਿਰਚਾਂ ਤੇ 3-4 ਕਲੀਆਂ ਲਸਣ ਦੀਆਂ ਬਰੀਕ ਕੱਟ ਕੇ ਪਾ ਦਾਂਗੇ।
ਇੱਕ ਪਿਆਜ਼ ਰਫਲੀ ਚੌਪ ਕਰਕੇ ਪਾ ਦਾਂਗੇ। ਪਿਆਜ਼ ਨੂੰ ਬਹੁਤ ਜ਼ਿਆਦਾ ਬਰਾਊਨ ਨਹੀਂ ਕਰਨਾ, 1 ਤੋਂ 2 ਮਿੰਟ ਲਈ ਇਹਨੂੰ ਭੁੰਨਣਾ ਹੈ। ਹੁਣ ਅਸੀਂ ਇਹਦੇ ਵਿੱਚ 2 ਟਮਾਟਰ ਕੱਟ ਕੇ ਪਾ ਦਾਂਗੇ। ਨਾਲ ਹੀ ਅਸੀਂ ਇਹਦੇ ਵਿੱਚ ਅੱਧਾ ਚਮਚ ਨਮਕ ਪਾ ਦਾਂਗੇ। ਚਮਚ ਦਾ ਚੌਥਾ ਹਿੱਸਾ ਕਸ਼ਮੀਰੀ ਲਾਲ ਮਿਰਚ ਪਾਵਾਂਗੇ। ਕਸ਼ਮੀਰੀ ਲਾਲ ਮਿਰਚ ਨਾਲ ਇਹਦਾ ਕਲਰ ਬਹੁਤ ਵਧੀਆ ਬਣੇਗਾ। ਤੇ ਹੁਣ ਅਸੀਂ ਟਮਾਟਰ ਨੂੰ ਚੰਗੀ ਤਰ੍ਹਾਂ ਪਕਾ ਲਾਂਗੇ। ਟਮਾਟਰ ਹੁਣ ਕਾਫੀ ਹੱਦ ਤੱਕ ਪੱਕ ਗਿਆ ਏ। ਇੱਕ ਚਮਚ ਅਸੀਂ ਇਹਦੇ ਵਿੱਚ ਚੀਨੀ ਪਾ ਦਾਂਗੇ। ਮਿਕਸ ਕਰ ਲਾਂਗੇ ਇਹਨੂੰ। ਗੈਸ ਦੀ ਫਲੇਮ ਹੁਣ ਬੰਦ ਕਰ ਦਾਂਗੇ ਤੇ ਇਹਨੂੰ ਅਸੀਂ ਠੰਡਾ ਹੋਣ ਦੇਵਾਂਗੇ। ਜਦ ਤੱਕ ਸਾਡਾ ਚਟਨੀ ਦਾ ਮਿਕਸਚਰ ਠੰਡਾ ਹੁੰਦਾ ਹੈ, ਡੋਸੇ ਦਾ ਬੈਟਰ ਚੈੱਕ ਕਰ ਲਾਂਗੇ। ਸੂਜੀ ਹੁਣ ਕਾਫੀ ਹੱਦ ਤੱਕ ਫੁੱਲ ਗਈ ਹੈ ਤੇ ਇਹ ਕਾਫੀ ਥਿੱਕ ਵੀ ਹੈ। ਹੁਣ ਅਸੀਂ ਇਹਦੇ ਵਿੱਚ ਪਾਣੀ ਪਾ ਦਾਂਗੇ। ਅੱਧਾ ਕੱਪ ਪਾਣੀ ਪਹਿਲੇ ਪਾਵਾਂਗੇ। ਮਿਕਸ ਕਰ ਲਾਂਗੇ ਇਹਨੂੰ। ਸੂਜੀ ਦਾ ਅਸੀਂ ਸੈਮੀ ਥਿਕ ਬੈਟਰ ਬਣਾ ਕੇ ਤਿਆਰ ਕਰ ਲਾਂਗੇ, ਜ਼ਿਆਦਾ ਪਤਲਾ ਨਹੀਂ ਇਹਨੂੰ ਕਰਨਾ ਅਸੀਂ। ਇੱਕ ਪਿੰਚ ਅਸੀਂ ਇਹਦੇ ਵਿੱਚ ਹੁਣ ਬੇਕਿੰਗ ਸੋਡਾ ਪਾ ਦਾਂਗੇ। ਥੋੜਾ ਜਿਹਾ ਪਾਣੀ ਪਾ ਕੇ ਅਸੀਂ ਇਹਨੂੰ ਫੇਰ ਮਿਕਸ ਕਰ ਲਾਂਗੇ।
2 ਮਿੰਟ ਲਈ ਇਹਨੂੰ ਮਿਕਸ।
2 ਮਿੰਟ ਲਈ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹਦੇ ਵਿੱਚ ਲੰਮਸ ਵਗੈਰਾ ਨਹੀਂ ਰਹਿਣੇ ਚਾਹੀਦੇ। ਬੈਟਰ ਹੁਣ ਬਿਲਕੁਲ ਤਿਆਰ ਹੋ ਗਿਆ ਏ। ਬੈਟਰ ਦੀ ਇਸ ਤਰ੍ਹਾਂ ਦੀ ਕੰਸਿਸਟੈਂਸੀ ਰੱਖਾਂਗੇ। ਤੇ ਇੱਧਰ ਹੁਣ ਸਾਡਾ ਚਟਨੀ ਦਾ ਮਿਕਸਚਰ ਵੀ ਠੰਡਾ ਹੋ ਗਿਆ ਏ। ਇਹਨੂੰ ਅਸੀਂ ਮਿਕਸੀ ਦੇ ਕੱਪ 'ਚ ਪਾ ਦਾਂਗੇ।
ਇਹਦੇ ਵਿੱਚ ਇੱਕ ਨਿੰਬੂ ਦਾ ਰਸ ਕੱਢ ਕੇ ਪਾ ਦਾਂਗੇ ਤੇ ਹੁਣ ਅਸੀਂ ਚਟਨੀ ਨੂੰ ਪੀਸ ਲਾਂਗੇ। ਇੱਕਦਮ ਬਰੀਕ ਇਹਨੂੰ ਪੀਸ ਲਾਂਗੇ। ਹੁਣ ਅਸੀਂ ਇਹਨੂੰ ਇੱਕ ਬਾਉਲ 'ਚ ਕੱਢ ਲਾਂਗੇ। ਚਟਨੀ ਨੂੰ ਤੜਕਾ ਲਗਾਉਣ ਲਈ ਥੋੜ੍ਹਾ ਜਿਹਾ ਤੇਲ ਗਰਮ ਕਰ ਲਾਂਗੇ। ਇਹਦੇ ਵਿੱਚ ਪਾਵਾਂਗੇ ਥੋੜੀ ਜਿਹੀ ਹਿੰਗ, ਅੱਧਾ ਚਮਚ ਰਾਈ ਪਾਵਾਂਗੇ। ਨਾਲ ਹੀ ਅਸੀਂ ਇਹਦੇ ਵਿੱਚ ਕੜੀ ਪੱਤੇ ਪਾ ਦਾਂਗੇ। ਮਿਕਸ ਕਰ ਲਾਂਗੇ। ਚਟਨੀ ਹੁਣ ਬਣ ਕੇ ਤਿਆਰ ਆ ਤੇ ਹੁਣ ਅਸੀਂ dosa ਬਣਾ ਲਾਂਗੇ। Dosa ਬਣਾਉਣ ਲਈ ਨਾਨ ਸਟਿਕ ਪੈਨ ਗੈਸ ਉੱਪਰ ਗਰਮ ਰੱਖ ਲਾਂਗੇ। ਥੋੜਾ ਜਿਹਾ ਅਸੀਂ ਇਹਦੇ ਉੱਪਰ ਤੇਲ ਲਗਾਵਾਂਗੇ। ਇਹਨੂੰ ਕਿਸੇ ਨੈਪਕਿਨ ਦੀ ਹੈਲਪ ਨਾਲ ਪੂੰਝ ਦਾਂਗੇ। ਤੇ ਹੁਣ ਅਸੀਂ ਇਹਦੇ ਉੱਪਰ ਥੋੜੇ ਜਿਹੇ ਪਾਣੀ ਦੇ ਛਿੱਟੇ ਮਾਰ ਕੇ ਤਵੇ ਨੂੰ ਠੰਡਾ ਕਰ ਲਾਂਗੇ।
ਥੋੜਾ ਲੱਗੂ ਤੇ।
ਕੜਛੀ ਦੀ ਹੈਲਪ ਨਾਲ ਅਸੀਂ ਬੈਟਰ ਪਾ ਦਾਂਗੇ। ਤਵੇ ਦੇ ਉੱਪਰ ਇਹਨੂੰ ਫੈਲਾ ਦਾਂਗੇ। ਅਸੀਂ ਹਾਈ ਕਰ ਲਾਂਗੇ। ਸਾਰੀਆਂ ਸਾਈਡਾਂ ਤੋਂ ਡੋਸੇ ਨੂੰ ਚੰਗੀ ਤਰ੍ਹਾਂ ਸੇਕ ਲਵਾ ਲਾਂਗੇ। ਇਹਦੇ ਉੱਪਰ ਹੁਣ ਅਸੀਂ ਆਲੂਆਂ ਦੀ ਫਿਲਿੰਗ ਲਗਾ ਲਾਂਗੇ। ਡੋਸੇ ਨੂੰ ਹੋਰ ਵੀ ਟੇਸਟੀ ਬਣਾਉਣ ਲਈ ਮੈਂ ਬਰੀਕ ਕੱਟੇ ਹੋਏ ਪਿਆਜ਼ ਤੇ ਨਾਲ ਬਰੀਕ ਕੱਟੇ ਹੋਏ ਟਮਾਟਰ ਪਾਵਾਂਗੀ। ਤੇ ਹੁਣ ਅਸੀਂ ਇਹਦੀ ਸਾਈਡ ਬਦਲ ਦਵਾਂਗੇ। ਦੇਖੋ ਕਿੰਨਾ ਵਧੀਆ dosa ਬਣ ਕੇ ਤਿਆਰ ਹੋਇਆ ਏ। ਤੇ ਹੁਣ ਅਸੀਂ ਇਹਦੀ ਪਲੇਟਿੰਗ ਕਰ ਲਾਂਗੇ। ਜਦ ਵੀ dosa ਬਣਾਉਣਾ ਏ, ਸਭ ਤੋਂ ਪਹਿਲਾਂ ਤਵੇ ਨੂੰ ਜ਼ਰੂਰ ਠੰਡਾ ਕਰਨਾ ਏ। ਬਹੁਤ ਹੀ ਕ੍ਰਿਸਪੀ ਤੇ ਇਨਸਟੈਂਟ masala dosa ਬਣ ਕੇ ਤਿਆਰ ਆ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਜ਼ਰੂਰ ਪਸੰਦ ਆਈ ਹੋਵੇਗੀ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਧੰਨਵਾਦ।